ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਚੜ੍ਹਦੀ ਕਲਾ 'ਚ, ਤੇ ਆਪਾਂ ਵਧੀਆ। ਆਪਾਂ ਪਹੁੰਚ ਗਏ ਅੱਜ ਕਰੇਨਾਂ ਤੇ, ਤੇ ਅੱਜ ਸ਼ਾਇਦ ਗਾਡਰ ਲਾਂਚਿੰਗ ਹੋਣ, ਕੋਈ ਪੱਕਾ ਪਤਾ ਨਹੀਂ, ਤੇ ਉਹ ਸਾਈਡ ਹੋਣੇ ਆ। ਤੇ ਆਪਾਂ ਨਾਸ਼ਤਾ ਲੈ ਕੇ ਆ ਗਏ ਅੱਜ ਪਰੌਂਠੇ। ਪਹਿਲਾਂ ਮੈਸ 'ਚ ਹੀ ਗਿਆ ਸੀ ਤੇ ਬਲੌਗ ਮੈਂ ਕਿਹਾ ਚੱਲ ਇੱਥੋਂ ਆਣ ਕੇ ਸਟਾਰਟ ਕਰਦੇ। ਜੁੜੇ ਰਹੋ ਤੁਸੀਂ ਆਪਣੇ ਨਾਲ, ਅੱਜ ਦਾ ਬਲੌਗ ਤੁਹਾਨੂੰ ਦਿਖਾਵਾਂਗੇ ਕੀ ਕੀ ਕਰਦੇ ਆ। ਇੰਜੋਏ ਕਰਨਾ ਆਪਣਾ ਬਲੌਗ। क्यों मार रहा? क्यों दरवाजे को तोड़ रहा है? क्यों दरवाजे को तोड़ रहा है? क्या बना आज परोठे? Hello guys,
नहीं खुली होगा साला, खोलो।
hello guys,
Parcel parcel
hello guys,
सरदार लोग को पार्सल दे दो। तेरह का पार्सल, तेरह का, तेरह
तेरह नंबर का पार्सल
हम लोग को दे देना, हम तो ले लिए यार, पार्सल दे दो।
ਮਿੱਤਰੋ, ਇੱਧਰ ਕਰਤੀ ਆਪਾਂ ਸ਼ੁਰੂਆਤ ਪਹਿਲੇ ਗਾਡਰ ਦੀ। ਪਹਿਲਾ ਗਾਡਰ ਰੱਖਤਾ ਆਪਾਂ ਤੇ ਦੂਜੇ ਗਾਡਰ ਵਾਸਤੇ ਰਾਹ ਬੰਦ ਆ। ਬਸ ਬਸ ਦੂਜੇ ਗਾਡਰ ਵਾਸਤੇ ਇੱਧਰ ਰਾਹ ਬੰਦ ਆ ਪਾਈਪਲਾਈਨ ਨਾਲ। ਇਹਦੇ ਤੋਂ ਬਾਅਦ ਦੂਜਾ ਗਾਡਰ ਲੈ ਕੇ ਆਵਾਂਗੇ, ਦੇਖਾਂਗੇ ਕਿੰਨੇ ਗਾਡਰ ਹੁੰਦੇ। ਤੇ ਇਹ ਜਿਹੜਾ ਆਪਾਂ ਕੱਲ ਸਮਾਨ ਲੈ ਕੇ ਆਏ ਸੀ ਕਰੇਨ ਦਾ ਐਡਲ, ਇਹ ਇਹ ਆ ਗੇਅਰ ਇਹਦਾ ਚੈਨ ਦਾ ਪਹਿਲਾ, ਇਹਦੇ ਇੱਥੋਂ ਸੀਲ ਲੀਕ ਕਰ ਗਈ ਸੀ ਤੇ ਇਹ ਨਵਾਂ ਹੀ ਪੈਣਾ ਹੁਣ। ਇਹ ਬਹੁਤ ਭਾਰਾ ਹੈ, ਦੋ ਸੌ ਅੱਸੀ ਕਿਲੋ ਦਾ ਵਜਨ ਹੈ ਇਹਦਾ। ਤੇ ਇਹ ਉਹ ਉੱਧਰ ਗਾਰਡਲੀ ਸਾਈਡ ਚੇਂਜ ਹੋਣ ਵਾਲਾ ਹੈ, ਪਰਲੀ ਸਾਈਡ ਦਾ ਹੋਣਾ ਚੈਨ ਚੇਂਜ, ਪਰਲੀ ਸਾਈਡ ਦਾ ਚੇਂਜ ਹੋਣਾ ਇਹ। ਤੇ ਇਹ ਦੇਖੋ ਕਦੋਂ ਇੰਜੀਨੀਅਰ ਆਉਂਦਾ ਚੇਂਜ ਕਰਨ ਵਾਸਤੇ। ਇਹ ਜਿਹੜਾ ਸਿਸਟਮ ਹੈ, ਇਹ ਜਿਹੜਾ ਚੇਂਜ ਹੋਣਾ ਪਰਲੀ ਸਾਈਡ ਚੈਨ।
ਭਾਜੀ, ਕੀ ਕਰ ਰਹੇ ਹੋ? ਹਾਂ, ਕੀ ਕਰ ਰਹੇ ਹੋ?
ਆਹੀ ਸਮਾਨ ਰੱਖਣ ਨੂੰ ਬਾਕਸ ਬਣਾਉਂਦਾ।
ਠੀਕ।
ਬਾਕਸ ਬਣਾ ਕੇ ਸਮਾਨ ਰੱਖ।
ਕਿੱਦਾਂ ਭਾਜੀ, ਬਣਾਤਾ ਬਾਕਸ?
ਹੋਰ ਦੇਖ ਤੂੰ ਮਿਸਤਰ ਬਣਾ ਦਾ ਬਾਕਸ ਬਣਾਤਾ ਅਸੀਂ, ਹੁਣ ਵਾਧੂ ਘਾਟੂ ਸਮਾਨ ਇਹਦੇ ਚ ਪਾਉ ਲਾਤੀ।
ਘੈਂਟ ਬਣਿਆ, ਘੈਂਟ।
ਇਹ ਪੇਟੀ ਨਾਲੋਂ ਕੱਟ ਕੇ ਬਣਾਇਆ ਇਧਰ ਦਾ ਆਹ ਸਾਰਾ ਗ੍ਰਾਈਂਡਰ ਨਾਲ ਕੱਟ ਕੇ ਅੱਧੀ ਇਹ ਆ ਬਣਾ ਲਿਆ ਬਾਕਸ। ਘੈਂਟ ਬਣਿਆ।
ਘੈਂਟ ਘੈਂਟ।
ਸਾਰੇ ਕਮੈਂਟ ਕਰਕੇ ਦੱਸਿਓ ਸਾਡੀ ਮਿਸਤਰਪੁਣਾ ਕਿੱਦਾਂ ਦਾ ਲੱਗਾ ਤੁਹਾਨੂੰ।
ਕਿਹੋ ਜਿਹਾ ਸਾਡਾ।
ਤਰੋ ਆਪਾਂ ਕੰਮ ਖਤਮ ਕਰਕੇ ਜਾ ਰਹੇ ਰੂਮ ਚ ਤੇ ਨਾਲ ਨਾਲ ਮੈਚ ਇੰਜੋਏ ਕਰਦੇ ਪਾਕਿਸਤਾਨ ਤੇ ਇੰਡੀਆ। ਸਾਡਾ ਨਿਕਲ ਨਿਕਲ ਲੈਣਾ ਪੰਗਾ ਜਿਹਾ ਨਹੀਂ ਥੋੜਾ ਜਿਹਾ। ਲਓ ਵੀ ਮਿੱਤਰੋ, ਅੱਜ ਫੇਰ ਲੈਣ ਆ ਗਏ ਰੋਟੀ ਤੇ ਨਾਲ ਨਾਲ ਆਪਾਂ ਮੈਚ ਦਾ ਆਨੰਦ ਲੈਣ ਦੇ ਦੂਜੇ ਫੋਨ ਤੇ। ਸ਼ੁਭਮਨ ਗਿੱਲ ਨੇ ਮਾਰਿਆ ਚੌਕਾ ਤੇ ਅੱਜ ਦੇਖਦੇ ਹਾਂ ਕੀ ਬਣਿਆ। हाँ, और क्या हाल है?
और बढ़िया है।
ले लिया खाना?
हाँ,
क्या आज बना?
आज बना है दाल रोटी चावल।
दाल रोटी चावल। जल्दी ले ले ओए। ए, कैसा दाई? भैया, थोड़ा सूखी सब्जी डाल देना। एक पार्सल दो साहब दे, साहब दे दे एक पार्सल। एक एक पन्नी में डाल दे थोड़ा, बस इतना बहुत। ਉਹ ਵੀ ਰੋਟੀ ਲੈ ਕੇ ਆਉਂਦਾ ਤੇ ਨਾਲ ਨਾਲ ਹੀ ਮੈਚ ਚੱਲਣ ਦਿਆ। ਗੱਡੀ 'ਚ ਵੀ ਮੈਚ ਲਾਇਆ। ਕਿਉਂ ਮੰਨਦੇ ਹੋ? ਨਾਲ ਨਾਲ ਹੀ ਚੱਲਣ ਦਿਆ ਮੈਚ। ਤੇ ਗੱਡੀ ਵੀ ਇੱਧਰ ਜੰਗਲੀ ਏਰੀਆ ਵਾ ਸਾਰਾ, ਮੋੜ ਘੋੜ ਬਹੁਤ ਆ। ਇਹ ਆ ਗਿਆ ਰੇਲਵੇ ਦਾ ਪੁਲ। ਮੋਟਰਸਾਈਕਲ ਮੋਟਰਸਾਈਕਲ ਵਾਲੇ ਇੱਧਰ ਦੇਖਦੇ ਹੀ ਨਹੀਂ ਆ ਕਿੱਦਾਂ ਕਿੱਧਰ ਦੀ ਪਾਸ ਕਰਨਾ, ਕੀ ਕਰਨਾ। ਜਿੱਧਰ ਰਾਹ ਮਿਲਦਾ ਉਧਰ ਹੀ ਵੜ ਦਿੰਦੇ। ਆਹ ਦੇਖੋ ਨਾ, ਟਰੱਕ ਵਾਲਾ ਕਿੱਧਰ ਆਉਂਦਾ। ਭਰਾਵਾ, ਸਾਨੂੰ ਥੱਲੇ ਲਾ ਦੇ, ਤੂੰ ਨਾ ਪਾਸੇ ਕਰੀ। ਹੱਦ ਹੋ ਗਈ। ਇੱਕ ਉਹ ਆਉਂਦਾ ਇੰਨਾ, ਉਹਦੀ ਇੱਕੋ ਲਾਈਟ ਜਗਦੀ।
ਡੰਬਰ ਡੰਬਰ ਡੰਬਰ।
ਉਧਰ ਮਰ।